ਭਾਖੜਾ, ਭਾਖੜਾ ਦਰਿਆ, ਭਾਖੜਾ ਡੈਮ ਚੈੱਕ ਕਰੋ ਜੀ, ਕਿੰਨਾ ਪਾਣੀ ਹੈ। ਸਾਰੀ ਫੈਂਸਿੰਗ ਕੀਤੀ ਹੋਈ ਹੈ ਵੀ ਮਤਲਬ ਕੋਈ ਗੱਡੀ ਜਾਂ ਕੋਈ ਬੰਦਾ ਉਧਰ ਨੂੰ ਜਾ ਨਾ ਸਕੇ, ਕਿਉਂਕਿ ਪਾਣੀ ਬਹੁਤ ਆ ਗਈ। ਅੱਗੇ ਟਨਲ ਆ ਗਈ, ਗੁਫਾ ਆ ਗਈ ਜੀ। ਇੱਥੇ ਤਾਂ ਹਨੇਰਾ ਹੈ ਜੀ ਪੂਰਾ, ਦੇਖੋ ਕਰੋ ਚੈੱਕ। ਸੜਕਾਂ ਬਹੁਤ ਸ਼ਾਂਤਮਈ ਨੇ ਤੇ ਢਕੀਆਂ ਪਈਆਂ ਨੇ ਜੀ ਦਰਖਤਾਂ ਦੇ ਨਾਲ। ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦੇਖੋ ਜੀ, ਤੁਹਾਨੂੰ ਇੱਕ ਚੀਜ਼ ਦਿਖਾਈਏ। ਇਹ ਹੈਗਾ ਜੀ ਭਾਖੜਾ, ਭਾਖੜਾ ਦਰਿਆ, ਭਾਖੜਾ ਡੈਮ। ਚੈੱਕ ਕਰੋ ਜੀ, ਕਿੰਨਾ ਪਾਣੀ ਇਹਦੇ ਵਿੱਚ ਜੀ, ਬੇਅੰਤਾਂ ਦਾ। ਤੇ ਬਹੁਤ ਘੈਂਟ ਨਜ਼ਾਰਾ ਜੀ। ਹੈ ਤਾਂ ਇਸ ਟਾਈਮ ਇੱਥੇ ਗਰਮੀ ਆ ਤੇ ਪਰ ਏਰੀਆ ਜਿਹੜਾ ਹੈ, ਵੇਖੋ ਜੀ, ਪਾਣੀ ਬਿਲਕੁਲ ਹਰਾ ਹਰਾ। ਹਾਂ ਜੀ ਹਾਂ, ਦੇਖੋ ਕਰੋ ਚੈੱਕ। ਉਹ ਸਾਹਮਣੇ ਕਿਸ਼ਤੀ ਆ ਵਿੱਚ ਹਨਾ, ਇੱਕ ਕਿਸ਼ਤੀ ਲਈ ਜਾਂਦਾ ਹੈ ਬਾਈ ਇੱਕ ਵਿੱਚ। ਜ਼ੂਮ ਕਰਦਾ ਜੇ ਨਜ਼ਰ ਆ ਜਾਏ ਵਿੱਚ। ਉਹ ਦੇਖੋ ਸਾਹਮਣੇ ਕਿਸ਼ਤੀ ਹੈ ਜੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਡੈਮ ਵਾਲੇ ਪਾਸੇ ਨੂੰ, ਉਧਰ ਵੀ ਦੇਖਦੇ ਹਾਂ ਜੀ। ਪਾਣੀ ਸਾਰਾ ਬਹੁਤ ਹਰਾ ਹਰਾ ਪਾਣੀ ਜੀ ਸਾਰਾ ਇੱਥੇ, ਤੇ ਬਹੁਤ ਜ਼ਿਆਦੀ ਕਹਿੰਦੇ ਇਹਦੀ ਡੂੰਘਾਈ ਹੈ। ਅਗਲੇ ਪਾਸੇ ਆਪਾਂ ਗੱਡੀ ਲੈ ਕੇ ਜਾਂਦੇ ਹਾਂ, ਉਧਰਲੇ ਪਾਸੇ ਸਾਹਮਣੇ ਡੈਮ ਵਾਲੇ ਪਾਸੇ ਦੇਖਦੇ ਹਾਂ ਕੀ ਕੀ ਨੇ, ਤੇ ਉਧਰਲਾ ਵੀ ਤੁਹਾਨੂੰ ਵਿਊ ਦਿਖਾਉਣਾ ਜੀ ਮੈਂ। ਦੇਖ ਲਓ ਤੁਸੀਂ, ਪੰਜਾਬ ਦੇ ਨਾਲ ਲੱਗਦੇ ਹਿਮਾਚਲ ਦੇ ਵਿੱਚ ਕਿੰਨੀਆਂ ਥਾਵਾਂ ਨੇ, ਕਿੰਨੀਆਂ ਜਗ੍ਹਾਵਾਂ ਨੇ ਘੁੰਮਣ ਵਾਸਤੇ ਜੀ, ਜੇ ਆਪਾਂ ਗੌਰ ਕਰੀਏ ਜੀ। ਤੇ ਬਾਕੀ ਆ ਬਾਈ ਦੇਖੋ ਜੀ, ਫੋਟੋ ਸ਼ੂਟ ਕਰਕੇ ਹਟੇ ਨੇ ਪਿੱਛੇ ਆਪਣੇ। ਆ ਦੇਖੋ ਜੀ, ਆਲੇ ਦੁਆਲੇ ਨਾ ਡੈਮ ਦੇ ਆ ਸਾਰੀ ਫੈਂਸਿੰਗ ਕੀਤੀ ਹੋਈ ਹੈ ਵੀ ਮਤਲਬ ਕੋਈ ਗੱਡੀ ਜਾਂ ਕੋਈ ਬੰਦਾ ਉਧਰ ਨੂੰ ਜਾ ਨਾ ਸਕੇ, ਕਿਉਂਕਿ ਪਾਣੀ ਬਹੁਤ ਡੂੰਘਾ ਹੈ। ਇੱਕ ਵਾਰੀ ਜਿਹੜਾ ਗਿਆ ਵਿੱਚ ਤੇ ਫਿਰ ਹੱਥ ਨਹੀਂ ਆਉਣਾ, ਪਤਾ ਹੀ ਆਪਾਂ ਨੂੰ। ਤੇ ਇੱਥੇ ਜਾ ਕੇ ਹੋਰ ਹੀ ਮਾਹੌਲ ਹੈ। ਦੇਖੋ ਥੋੜਾ ਇੱਕਦਮ ਬੜੇ ਡੈਂਸ ਨੇ ਸਾਰੇ ਦਰਖਤ ਜੀ ਇੱਥੇ, ਸੰਘਣਾ ਜਿਹਾ ਦਰਖਤ ਜਿਵੇਂ ਇੱਥੇ, ਤੇ ਇੱਕਦਮ ਬੜੇ ਤਿੱਖੇ ਜਿਹੇ ਮੋੜ ਨੇ, ਬੜੇ ਸ਼ਾਰਪ ਐਜ ਨੇ ਜੀ। ਆਹ ਦੇਖੋ ਇੱਥੇ, ਆ ਦੇਖੋ ਸਾਰੀ ਚੈੱਕ ਫੈਂਸਿੰਗ ਹੋਈ।
ਘੁੰਮ ਕੇ
ਹਾਂ, ਘੁੰਮ ਕੇ ਆ ਰਹੇ ਨੇ ਜੀ ਲੋਕ, ਪਬਲਿਕ ਕਾਫੀ ਆ ਰਹੀ ਹੈ ਇੱਧਰਲੇ ਪਾਸਿਓਂ। ਆਪਾਂ ਕਰਦੇ ਆ ਉੱਧਰਲੇ ਪਾਸੇ ਜਾਣ ਦੀ ਕੋਸ਼ਿਸ਼। ਹੁਣ ਲੱਗਦਾ ਹੈਗਾ ਆ ਰਸਤਾ ਹਨਾ, ਦੇਖਣ ਦਿੰਦੇ ਹੋਣਗੇ ਕਿ ਨਹੀਂ, ਹੈਗਾ ਕਿ ਨਹੀਂ ਉੱਧਰ?
ਸ਼ਾਇਦ।
ਦੇਖਦੇ ਆ ਜੀ। ਆ ਦੇਖੋ ਜੀ, ਮੱਛੀ ਇੱਥੇ ਮਿਲਦੀ ਹੈ ਜੀ, ਮਛਲੀ ਦਾ ਅਚਾਰ, ਮਛਲੀ ਫਰਾਈ, ਟੂ ਪਿੰਕੂ ਫਿਸ਼ ਫਰਾਈ, ਬਿੱਟੂ ਭਾਖੜਾ ਫਿਸ਼। ਇਹ ਸਾਰੀਆਂ ਫਿਸ਼ ਵਾਲੀਆਂ ਦੁਕਾਨਾਂ ਨੇ ਜਿਹੜੀਆਂ ਲੰਘ ਗਈਆਂ ਨੇ। ਤਾਂ ਇੱਧਰ ਨਾਲ ਨਾਲ ਦੇਖੋ ਜੀ ਭਾਖੜਾ ਦਾ ਜੀ। ਤੁਸੀਂ ਧਿਆਨ ਰੱਖਣਾ ਮਾੜਾ ਜਿਹਾ। ਹਾਂ, ਇੱਧਰ ਸਾਈਡ ਤੇ ਅੱਗੇ ਲਾਉਣਾ, ਉੱਧਰ ਸਾਈਡ ਤੇ ਖਾਲੀ ਆ।
ਇੱਥੇ ਨਹੀਂ ਲਾਣੀ, ਇੱਥੇ ਮਨਾ ਨਾ ਕਰ ਦੇ।
ਨਹੀਂ ਨਹੀਂ, ਹੋਊਗਾ, ਜਾਈ ਜਾਂਦੀਆਂ ਗੱਡੀਆਂ।
ਲਓ ਜੀ, ਆਪਾਂ ਉੱਤਰ ਗਏ ਆਂ ਤੇ ਚੈੱਕ ਕਰੋ। ਹੁਣ ਤੁਹਾਨੂੰ ਮੈਂ ਵਿਖਾਉਣਾ ਅੱਗੇ ਜਾ ਕੇ। ਬੜਾ ਉੱਚੜ ਪੈੜਾ ਜਿਹਾ ਥਾਂ ਹੈ ਜੀ ਇੱਥੇ, ਜਿੱਥੇ ਆਪਾਂ ਗੱਡੀ ਲਾਈ ਹੈ। ਤੇ ਬਾਈ ਥੋੜ੍ਹਾ ਜਿਹਾ ਪਿੱਛੇ ਹੀ ਰਹੀਂ ਹੈਂ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਆ।
ਹਾਂ।
ਦੇਖੋ ਜੀ ਤੁਸੀਂ ਦੂਰ ਤੱਕ ਕਰੋ ਚੈੱਕ। ਆਹ ਡੈਮ ਹੈ ਜੀ, ਇਹ ਮੇਨ ਹੈ।
ਕਿੰਨੀ ਦੂਰ ਤੱਕ ਪਾਣੀ ਡਿੱਗਦਾ ਹੋਣਾ।
ਹਾਂ ਜੀ, ਦੇਖੋ ਤੁਸੀਂ, ਆਹ ਡੈਮ ਹੈ ਜੀ।
ਬਹੁਤ ਡੂੰਘਾ ਹੋਣਾ।
ਸਹੀ ਗੱਲ ਹੈ ਜੀ, ਬਹੁਤ ਸਪੀਡ 'ਚ ਇੱਧਰ ਨੂੰ ਪਾਣੀ ਜਿਹੜਾ ਜਾਂਦਾ ਹੋਊਗਾ। ਉਹ ਸਾਹਮਣੇ ਕਿਸ਼ਤੀਆਂ ਨੇ, ਕੀ ਲਾਇਆ ਹੋਇਆ, ਕੋਈ ਪ੍ਰੋਜੈਕਟ ਜਿਹਾ ਲਾਇਆ ਹੋਣਾ ਸਾਹਮਣੇ।
ਇਹ ਪ੍ਰੋਜੈਕਟਰ ਹੈ, ਪਰਾਂ ਕਿਸ਼ਤੀਆਂ ਨੇ।
ਹਾਂ, ਕਿਸ਼ਤੀਆਂ ਵੀ ਹੈਗੀਆਂ ਨੇ। ਇਹ ਫਿਰ ਕੀ ਕਰਦੇ ਹੋਣਗੇ, ਸਫਾਈ ਸਫੂਈ ਜਾਂ ਕਿਵੇਂ? ਦੇਖੋ ਜੀ, ਫੈਂਸਿੰਗ ਕੀਤੀ ਹੋਈ ਹੈ ਤਾਂ ਜੋ ਕੋਈ ਉੱਧਰ ਨਾ ਜਾ ਸਕੇ। ਨਹੀਂ, ਬੜੀ ਵਧੀਆ ਗੱਲ ਹੈ ਜੀ ਇਹ, ਜਿਵੇਂ ਐਵੇਂ ਕਰਨਾ ਵੀ ਚਾਹੀਦਾ। ਸੇਫਟੀ ਜਿਹੜੀ ਉਹ ਬਹੁਤ ਜ਼ਰੂਰੀ ਹੈ, ਸੇਫਟੀ ਮਸਟ। ਅਸੀਂ ਵੀ ਜਿੱਥੇ ਖੜ੍ਹੇ ਆਂ, ਆਹ ਦੇਖੋ ਜੀ ਥੱਲੇ ਵੀ, ਆਹ ਇੱਥੋਂ ਨਾਲੇ ਸ਼ੁਰੂ ਹੋ ਜਾਂਦਾ ਜੀ ਥੱਲੇ, ਪਾਣੀ ਸਾਰਾ ਹਰਾ। ਸਾਹਮਣੇ ਪਹਾੜੀਆਂ ਨੇ ਤੇ ਬਾਕੀ ਉਹ ਸਾਹਮਣੇ ਕਿਸ਼ਤੀਆਂ ਖੜ੍ਹੀਆਂ ਹੋਈਆਂ ਨੇ ਜੀ। ਉਹ ਦੇਖੋ ਸਾਹਮਣੇ, ਆਹ ਦੇਖੋ ਸਾਹਮਣੇ ਜੀ। ਹੁਣ ਇੱਧਰੋਂ ਮੈਨੂੰ ਲੱਗਦਾ ਅੱਪਰ ਦੀ ਰੋਡ ਜਾ ਰਿਹਾ ਹਨਾ, ਇਹ ਪੁਲ ਬਣਿਆ ਹੋਇਆ ਨਾ?
ਹਾਂਜੀ, ਪਰਲੇ ਪਾਸੇ ਸਾਰਾ ਪਾਣੀ ਇਕੱਠਾ ਹੋਇਆ।
ਠੀਕ ਹੈ। ਇੱਧਰ ਦੇਖੋ ਤੁਸੀਂ ਪਹਾੜ ਕਿੰਨੇ ਸਿੱਧੇ ਉੱਚੇ ਨੇ ਜੀ, ਉੱਪਰ ਤੱਕ ਚੈੱਕ ਕਰੋ, ਜਿਵੇਂ ਕੱਟ ਕੇ ਬਣਾਏ ਹੁੰਦੇ ਨੇ। ਕਿਆ ਬਾਤਾਂ ਨੇ ਜੀ, ਨਜ਼ਾਰਾ ਤਾਂ ਬਹੁਤ ਘੈਂਟ ਹੈ ਇੱਥੇ ਖੜ੍ਹਨ ਦਾ, ਪਰ ਸੱਚੀ ਯਾਰ ਡਰ ਵੀ ਲੱਗ ਰਿਹਾ ਜੀ ਬਹੁਤ।
ਇੱਕ ਪੱਥਰ ਗਿਰ ਗਿਆ ਨਾ
ਇੱਕ ਵੀ ਇੱਥੋਂ ਡਿੱਗ ਪੈਣਾ, ਮਤਲਬ ਇੰਨੀ ਉਚਾਈ ਹੈ ਜੀ, ਮਤਲਬ ਛੋਟਾ ਜਿਹਾ ਐਡਾ ਕੁ ਜਿੱਡੀ ਕੁ ਬਜਰੀ ਹੁੰਦੀ ਹੈ ਜੀ, ਜੇ ਬਜਰੀ ਜਿੱਡਾ ਵੀ ਡਿੱਗ ਪਿਆ ਥੱਲੇ ਤਾਂ ਸਮਝੋ ਵੀ ਬੰਦੇ ਦੇ ਐਡਾ ਜ਼ਿਆਦਾ ਜ਼ਖਮ ਵੱਡਾ ਕਰੂਗਾ ਵੀ ਛੱਡ ਦਿਓ ਗੱਲ। ਲਓ ਜੀ, ਕਿੱਡਾ ਸੋਹਣਾ ਏਰੀਆ ਹੈ ਜੀ। ਰਾਸ਼ਟਰ ਗੌਰਵ ਭਾਖੜਾ ਬਾਂਧ ਪਰਿਯੋਜਨਾ, ਭਾਖੜਾ ਬਿਆਸ ਪ੍ਰਬੰਧ ਬੋਰਡ। ਆਹ ਲਓ ਜੀ, ਕਿੱਡਾ ਪਿਆਰਾ ਏਰੀਆ ਬਣਾਇਆ ਹੋਇਆ, ਇੰਨਾ ਕੁ ਚੈੱਕ ਕਰੋ ਜੀ।
ਇਹ ਬੰਦ ਕੀਤਾ ਰਸਤਾ।
ਹਾਂ, ਇਹ ਰਸਤਾ ਇੱਧਰ ਨੂੰ ਹੈਗਾ ਜੀ, ਪਰ ਬੰਦ ਕੀਤਾ ਹੋਇਆ। ਪਰ ਵਿਊ ਬਹੁਤ ਪਿਆਰਾ ਜੀ, ਚੌਕ ਜਿਹਾ ਬੜਾ ਸੋਹਣਾ ਹੈ ਜੀ।
ਉੱਥੋਂ ਪਤਾ ਨਾ, ਇੱਥੋਂ ਨਹੀਂ ਨਾ।
ਸੜਕਾਂ ਬਹੁਤ ਸ਼ਾਂਤਮਈ ਨੇ ਤੇ ਢਕੀਆਂ ਪਈਆਂ ਨੇ ਜੀ ਦਰਖਤਾਂ ਦੇ ਨਾਲ। ਤੇ ਹੁਣ ਆਪਾਂ ਡੈਮ ਵਾਲੇ ਜਿਹੜੇ ਪਲੇਸ ਆ, ਜਗ੍ਹਾ, ਉੱਥੋਂ ਥੋੜ੍ਹਾ ਜਿਹਾ ਅੱਗੇ ਆ ਗਏ ਆ ਜੀ, ਤੇ ਅੱਗੇ ਫਿਰ ਕਿਸੇ ਹੋਰ ਚੀਜ਼ ਦਾ ਬਣਾਵਾਂਗੇ। ਆਹ ਦੇਖੋ ਸਾਹਮਣੇ ਕਰੋ ਚੈੱਕ ਜੀ ਡੈਮ, ਕਿੰਨਾ ਪੱਕਾ ਥਾਂ ਹੋਊਗਾ ਜੀ ਇਹ ਏਰੀਆ। ਤੇ ਉੱਤਰ ਕੇ ਆਪਾਂ ਨਹੀਂ ਬਣਾਉਣੀ ਵੀਡੀਓ, ਵਿੱਚ ਬਹਿ ਕੇ ਬਣਾਵਾਂਗੇ ਜੀ, ਗਰਮੀ ਬਹੁਤ ਹੈ ਤੇ ਡੂੰਘਾਈ ਬਹੁਤ ਹੈ ਜੀ ਇਹਦੀ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ। Horn please. ਆਹ ਖੰਭੇ ਆ ਰਹੇ ਨੇ ਉੱਪਰ ਜੀ ਬਿਜਲੀ, ਬਹੁਤ ਤਗੜਾ ਪ੍ਰੋਜੈਕਟ ਹੈ ਜੀ। ਤੇ ਇੱਥੋਂ ਦਾ ਵਿੱਚ ਨਾ ਥੋੜ੍ਹੇ ਦਰਖਤ ਨੇ, ਨਜ਼ਰ ਨਹੀਂ ਆਉਣਾ ਸਾਹਮਣੇ। ਪਹਿਲਾਂ ਤੇ ਡੈਮ ਚੈੱਕ ਕਰੋ ਜੀ ਤੁਸੀਂ, ਕਿੰਨੀ ਉਚਾਈ ਹੈ ਜੀ। ਤੇ ਇੱਧਰਲੇ ਪਾਸੋਂ ਦੇਖਦੇ ਹਾਂ ਜੇ ਨਜ਼ਰ ਆ ਜੇ। ਆਹ ਦੇਖੋ ਜੀ, ਇੱਥੇ ਬਣਦੀ ਹੈ ਬਿਜਲੀ। ਚੈੱਕ ਕਰੋ ਜੀ ਥੱਲੇ, ਕਿੱਡਾ ਪ੍ਰੋਜੈਕਟ ਤਗੜਾ ਹੈ ਜੀ ਸਾਰਾ।
ਬਸ ਥੱਲੇ ਦਾ ਦੇਖ ਕੇ ਡਰ ਲੱਗਦਾ ਜੀ, ਬੰਦੇ ਬਿਲਕੁਲ ਨਿੱਕੇ ਨਿੱਕੇ ਲੱਗਦੇ ਨੇ ਵਿੱਚ ਜੀ। ਤੇ ਉਹ ਸਾਹਮਣੇ ਪਤਾ ਨਹੀਂ ਜਿਹੜਾ ਸਾਹਮਣੇ ਆ ਉਹ ਹੈਗਾ ਜੀ ਡੈਮ, ਕਿੰਨਾ ਕੁ ਉੱਚਾ ਹੋਊਗਾ, ਕਿੰਨਾ ਮਤਲਬ ਪੱਕਾ ਬਣਿਆ ਹੋਊਗਾ, ਜਿਹ 'ਚ ਪਾਣੀ ਦਾ ਪਤਾ ਨਹੀਂ ਕਿੰਨਾ ਕੁ ਪ੍ਰੈਸ਼ਰ ਹੈ ਜੀ। ਤੇ ਇਹ ਹੈ ਜੀ ਡੈਮ ਦਾ ਵਿਊ, Bhakhra Dam. ਚੈੱਕ ਕਰੋ ਜੀ ਸਾਹਮਣੇ ਕਿੰਨੇ ਪੋਲ ਨੇ ਇੱਥੇ। ਇਹ ਨਾ ਰਸਤਾ ਜਿਹਾ ਉੱਥੇ ਹੀ ਘੁੰਮੀ ਜਾਂਦਾ ਜੀ ਵਾਰ-ਵਾਰ, ਥੋੜਾ ਜਿਹਾ ਬਰਾਬਰ ਜਿਹਾ ਸਮਤਲ ਜਿਹਾ ਏਰੀਆ ਬਣਾਇਆ ਹੋਇਆ ਜੀ। ਤੇ
ਥੱਲੇ ਮੇਨ ਰੋਡ ਜਾਂਦਾ ਉਹਦੇ ਥੱਲੇ ਟਿੰਕੂ।
ਹਾਂ ਹਾਂ, ਥੱਲੇ ਜਾਂਦਾ ਜੀ ਰੋਡ ਆ ਦੇਖੋ।
ਹਨਾ?
ਵਿੱਚ ਕੋਈ ਹੋਊਗਾ ਸਿਸਟਮ ਅੰਦਰ ਜਾਣ ਵਾਸਤੇ ਕੋਈ।
ਪਾਣੀ
ਕੁਝ ਲੱਗਾ, ਪ੍ਰੋਜੈਕਟ ਬਹੁਤ ਤਗੜਾ ਜੀ। ਉਹ ਦੇਖੋ ਸਾਹਮਣੇ ਕਿੰਨੇ ਪੋਲ ਨੇ ਉੱਚੇ।
ਬਾਬੀ ਬਿਜਲੀ ਤਿਆਰ ਹੁੰਦੀ।
ਬਿਜਲੀ ਤਿਆਰ ਹੁੰਦੀ ਹੈ ਨਾ ਇੱਥੇ। ਫੋਟੋ ਖਿੱਚਣਾ ਮਨਾ ਹੈ, ਖਿੱਚੀ ਜਾਂਦੇ ਨੇ ਜੀ। ਲਓ ਜੀ, ਆਹ ਪਾਣੀ ਚੈੱਕ ਕਰੋ ਜੀ, ਕਿੱਡੀ ਸਪੀਡ ਨਾਲ ਜਾ ਰਿਹਾ ਜੀ। ਸਾਹਮਣੇ ਨਦੀ ਉਧਰ ਨੂੰ, ਕਿਆ ਹੀ ਬਾਤਾਂ ਨੇ ਜੀ। ਇਹ ਵੈਸੇ ਆਪਾਂ ਨੂੰ ਇੱਥੇ ਨਾਰਮਲ ਲੱਗ ਰਿਹਾ, ਪਰ ਬਹੁਤ ਜ਼ਿਆਦਾ ਸਪੀਡ 'ਚ ਜਾ ਰਿਹਾ ਪਾਣੀ ਜੀ। ਚਾਰੇ ਪਾਸੇ ਪਹਾੜ ਹੀ ਪਹਾੜ, ਬੱਦਲ। ਇਹ ਸੜਕ ਦਾ ਜੀ ਨਜ਼ਾਰਾ, ਸੜਕ ਵੀ ਵਧੀਆ ਬਣੀ ਹੋਈ ਹੈ, ਮਾੜੀ ਨਹੀਂ ਗੀ। ਇਹ ਦੇਖੋ ਜੀ, ਥੱਲੇ ਨਾਲ ਇੱਕ ਹੋਰ ਰੋਡ ਬਣਿਆ ਹੋਇਆ, ਦੇਖੋ ਸੜਕ ਥੱਲੇ ਵੀ ਹੈਗੀ ਜੀ ਅੰਦਰਲੇ ਪਾਸੇ, ਪਰ ਆਪਾਂ ਇਸ ਟਾਈਮ ਉੱਪਰਲੇ ਪਾਸੇ ਜਾ ਰਹੇ ਹਾਂ ਜੀ ਇੱਧਰ ਨੂੰ। ਇਹ ਵੀ ਬਿਲਕੁਲ ਕੋਲ ਹੀ ਹੈ ਜੀ, ਭਾਖੜਾ ਤੋਂ ਥੋੜੀ ਜਿਹੀ ਅੱਗੇ ਜਾ ਕੇ ਹੈ। ਮਤਲਬ ਇੰਨਾ ਵੀ ਥੋੜਾ ਨਹੀਂ ਗਾ, ਮਤਲਬ 10-12 ਕਿਲੋਮੀਟਰ ਪੈ ਜਾਂਦਾ ਅੱਗੇ ਜਾ ਕੇ। ਦੇਖੋ ਜੀ, ਆਹ ਆ ਗਈ ਅੱਗੇ ਟਨਲ ਆ ਗਈ, ਗੁਫਾ ਆ ਗਈ ਜੀ। ਇੱਥੇ ਤਾਂ ਹਨੇਰਾ ਹੈ ਜੀ ਪੂਰਾ, ਦੇਖੋ ਕਰੋ ਚੈੱਕ। ਕਿਆ ਬਾਤ ਹੈ, ਕਿੰਨੀ ਕੁ ਲੰਮੀ ਹੈ, ਥੋੜੀ ਹੈ ਜੀ ਇਹ, ਤਕਰੀਬਨ 300 ਮੀਟਰ ਦੀ ਹੋਊਗੀ, 200-300 ਮੀਟਰ। ਅੱਗੇ ਫਿਰ ਜਾ ਕੇ ਫਿਰ ਚਾਨਣ ਹੈ ਜੀ। 11 ਕੁ ਕਿਲੋਮੀਟਰ ਦਾ ਸਫ਼ਰ ਆਪਣਾ ਰਹਿ ਗਿਆ ਜੀ, ਫਿਰ ਆਪਾਂ ਪਹੁੰਚ ਕੇ ਤੁਹਾਨੂੰ ਵਿਖਾਉਂਦੇ ਆ ਜੀ। ਲਓ ਜੀ, ਆ ਗਏ ਆਪਾਂ ਟਨਲ ਚੋਂ ਬਾਹਰ ਤੇ ਆਪਾਂ ਹੁਣ ਭਾਖੜਾ ਦੇ ਦੂਜੇ ਪਾਸੇ ਆ ਗਏ ਜੀ, ਦਰਿਆ ਦੇ ਦੂਜੇ ਪਾਸੇ, ਉਹ ਸੌਰੀ, ਜਿਹੜਾ ਡੈਮ ਬਣਿਆ ਉਹਦੇ ਦੂਜੇ ਪਾਸੇ ਆ ਜੀ। ਲਓ ਜੀ, ਇਹ ਸੀ ਆਪਣਾ ਨਿੱਕਾ ਜਿਹਾ ਵਲੌਗ, ਆਪਾਂ ਤੁਹਾਨੂੰ ਭਾਖੜਾ ਡੈਮ ਜਿਹੜਾ ਦਿਖਾਇਆ, ਭਾਖੜਾ ਬੰਦ ਦਿਖਾਤਾ ਜੀ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵਲੌਗ ਦੇਖਣ ਲਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਜੀ ਆਪਣਾ ਅੱਜ ਦਾ ਵਲੌਗ।